ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਬੜੇ ਪੁਰਾਤਨ ਸਮੇਂ ਤੋਂ ਚੱਲਦੇ ਆ ਰਹੇ ਕਰਵਾਚੌਥ ਦੇ ਵਰਤ ਬਾਰੇ ਜਿਹੜੀ ਮੁੱਢਲੀ ਜਾਣਕਾਰੀ ਆ, ਜਿਹੜਾ ਕੋਈ ਠੋਸ ਸਬੂਤ ਆ, ਉਹਦਾ ਜਿਹੜਾ ਵਿਸ਼ਾ ਵਾ, ਉਹ ਮੈਂ ਸਾਂਝਾ ਕਰਨ ਲੱਗਾ। ਜਿਵੇਂ ਕਿ ਵੱਖ-ਵੱਖ ਧਰਮ ਦੇ ਨਾਲ ਸੰਬੰਧ ਰੱਖਣ ਵਾਲੀਆਂ ਅਨੇਕਾਂ ਜਿਹੜੀਆਂ ਬੀਬੀਆਂ ਵਾ, ਇਸ ਕਰਵਾਚੌਥ ਵਰਤ ਦੀ ਵਰਤੋਂ ਕਰਦੀਆਂ ਤੇ ਉਹ ਬੜੀ ਸਖਤੀ ਦੇ ਨਾਲ ਪਹਿਰਾ ਦੇ ਕੇ ਵਰਤ ਰੱਖਦੀਆਂ ਵਾ। ਜਿਵੇਂ ਜਿਵੇਂ ਇਸ ਵਾਰ ਇਹ ਵਰਤ ਨੇੜੇ ਆ ਰਿਹਾ ਸੀਗਾ ਤੇ ਮੈਂ ਇਸ ਕਰਵਾਚੌਥ ਦੇ ਵਰਤ ਬਾਰੇ ਕੋਈ ਠੋਸ ਜਾਣਕਾਰੀ, ਕੋਈ ਮੁੱਢਲਾ ਸਬੂਤ ਹਾਸਲ ਕਰਨ ਦੀ, ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਖਾਸ ਕਰਕੇ ਮੈਨੂੰ ਸਿੱਖ ਇਤਿਹਾਸ ਦੇ ਅੰਦਰ ਜਾਂ ਜਿਹੜੇ ਮੈਂ ਤਵਾਰੀਖ ਦੇ ਪੰਨੇ ਨੇ ਉਹ ਫੋਲੇ ਨੇ, ਪੜ੍ਹੇ ਨੇ, ਵਾਚੇ ਨੇ। ਫਿਰ ਗੁਰਬਾਣੀ ਜਿਹੜਾ ਸਾਡਾ ਸੋਲਿਡ ਸਬੂਤ ਹੁੰਦਾ ਵਾ, ਜਿਹਨੂੰ ਅਸੀਂ ਗੁਰੂ ਮੰਨਦੇ ਹਾਂ, ਸਾਨੂੰ ਜਿਸ ਤੋਂ ਸੇਧ ਮਿਲਦੀ ਹੈ, ਸਾਨੂੰ ਜਦੋਂ ਜੀਵਨ ਜਾਂਚ ਮਿਲਦੀ ਆ, ਉਹਦੀ ਮੈਂ ਪੜਤਾਲ ਕੀਤੀ ਕੁਝ ਕੁ, ਪਰ ਮੈਨੂੰ ਕਿਤੇ ਵੀ ਗੁਰੂ ਪਿਆਰਿਓ ਤਵਾਰੀਖ ਦੇ ਪੰਨਿਆਂ ਵਿੱਚ ਤੇ ਗੁਰਬਾਣੀ ਵਿੱਚ ਕਰਵਾਚੌਥ ਦੇ ਵਰਤ ਦੀ ਕਿਤੇ ਵੀ ਮੁੱਢਲੀ ਕੋਈ ਵੀ ਠੋਸ ਜਾਣਕਾਰੀ ਨਹੀਂ ਮਿਲੀ। ਇਹ ਜ਼ਰੂਰ ਆ ਕਿ ਗੁਰਬਾਣੀ ਦੇ ਅੰਦਰ ਸਿੱਖ ਧਰਮ ਦੇ ਨਾਲ ਸੰਬੰਧ ਰੱਖਣ ਵਾਲੀਆਂ ਬੀਬੀਆਂ ਨੂੰ ਤੇ ਹੋਰਨਾਂ ਲੋਕਾਂ ਨੂੰ ਵੀ ਅਜਿਹੇ ਵਰਤਾਂ ਤੋਂ ਬੜੀ ਸਖਤੀ ਨਾਲ ਮਨਾਹੀ ਕੀਤੀ ਗਈ, ਬੜਾ ਠੋਸ ਢੰਗ ਦੇ ਨਾਲ ਸਾਨੂੰ ਵਰਜਿਆ ਗਿਆ ਕਿ ਇਹ ਵਰਤ ਅਸੀਂ ਨਹੀਂ ਰੱਖਣੇ, ਸਗੋਂ ਅੰਨ ਦੀ ਵਰਤੋਂ ਕਰਕੇ ਲੋੜ ਅਨੁਸਾਰ ਤੇ ਛਕ ਕੇ ਤੇ ਗੁਰਬਾਣੀ ਦਾ ਅਧਿਐਨ ਕਰਨਾ, ਗੁਰਬਾਣੀ ਪੜ੍ਹਨੀ, ਗੁਰੂ ਦੇ ਆਸ਼ੇ ਅਨੁਸਾਰ ਭਜਨ ਸਿਮਰਨ ਕਰਨਾ ਤੇ ਉਹਦੀ ਸੇਵਾ ਸਿਮਰਨ ਤੇ ਪਹਿਰਾ ਦੇਣਾ ਵਾ। ਗੁਰਬਾਣੀ ਦੇ ਵਿੱਚ ਕ੍ਰਾਂਤੀਕਾਰੀ ਜਿਹੜੇ ਭਗਤ ਹੋਏ ਨੇ ਸਾਡੇ ਕਬੀਰ ਜੀ, ਉਹ ਉਚਾਰਨ ਕਰਦੇ ਨੇ ਕਿ ਕਬੀਰ ਹਰ ਕਾ ਸਿਮਰਨ ਛਾੜ ਕੈ ਆਹੋਈ ਰਾਖੈ ਨਾਰ, ਗਧੀ ਹੋਇ ਕੈ ਔਤਰੈ ਭਾਰ ਸਹੈ ਮਨ ਚਾਰ। ਬੜੀ ਸਰਲ ਤੇ ਬੜੀ ਸੌਖੀ ਗੁਰਬਾਣੀ, ਜੇ ਮੈਂ ਇਹਦੇ ਬੜੀ ਬਰੀਕੀ ਦੇ ਨਾਲ ਅਰਥ ਕਰਨ ਲੱਗੂੰਗਾ ਤੇ ਬੜਾ ਲੰਮਾ ਵਿਸ਼ਾ ਹੋ ਜਾਣਾ। ਮੈਂ ਇਸ ਤੋਂ ਸਾਫ਼ ਸਪਸ਼ਟ ਤੁਹਾਨੂੰ ਕਰਾ ਰਿਹਾ ਕਿ ਗੁਰਬਾਣੀ ਤੇ ਸਾਨੂੰ ਇਹਨਾਂ ਵਰਤਾਂ ਤੋਂ ਵਰਜਿਆ ਗਿਆ ਵਾ। ਕਬੀਰ ਜੀ ਇਹ ਵੀ ਕਹਿੰਦੇ ਨੇ ਕਿ ਛੋਡੇ ਅੰਨ ਕਰੇ ਪਾਖੰਡ, ਨਾ ਸੁਹਾਗਣ ਨਾ ਉਹ ਰੰਡ, ਜਗ ਮੇ ਬਕਤੇ ਦੂਧਾ ਧਾਰੀ, ਗੁਪਤੀ ਖਾਵੇ ਬਟਕਾ ਸਾਰੀ, ਅੰਨੈ ਬਿਨਾ ਨਾ ਹੋਏ ਸੁਕਾਲ, ਤਜਿਆ ਅੰਨ ਨਾ ਮਿਲੈ ਗੋਪਾਲ। ਕਹੋ ਕਬੀਰ ਹਮ ਐਸੇ ਜਾਣਿਆ, ਧਨ ਅਨਾਦ ਠਾਕੁਰ ਮਨ ਮਾਨਿਆ। ਗੁਰਬਾਣੀ ਦੇ ਅਨੁਸਾਰ ਕਿਤੇ ਵੀ ਇਹ ਨਹੀਂ ਆਇਆ ਕਿ ਅੰਨ ਤਜਣ ਦੇ ਨਾਲ, ਅੰਨ ਛੱਡਣ ਦੇ ਨਾਲ ਸਾਨੂੰ ਉਸ ਪ੍ਰਭੂ ਭਗਵਾਨ ਦੀ ਜਾਂ ਠਾਕੁਰ ਦੀ ਪ੍ਰਾਪਤੀ ਹੋ ਸਕਦੀ, ਜਾਂ ਆਪਣੇ ਪਤੀ ਦੀ ਜਿਹੜੀ ਉਮਰ ਆ ਉਹ ਲੰਮੀ ਹੋ ਸਕਦੀ ਆ। ਬੀਬੀਆਂ ਇਸ ਧਾਰਨਾ ਦੇ ਨਾਲ ਵਰਤ ਰੱਖਦੀਆਂ ਵਾ। ਉਹਨਾਂ ਦਾ ਮੋਟਿਵ ਕੀ ਆ ਕਿ ਵਰਤ ਰੱਖਣ ਦੇ ਨਾਲ ਜਿਹੜਾ ਕਰਵਾਚੌਥ ਦਾ ਵਰਤ ਆ, ਖਾਸ ਕਰਕੇ ਸਾਡੇ ਪਤੀ ਦੀ ਜਿਹੜੀ ਆ ਆਯੂ ਆ, ਜਿਹੜੀ ਉਮਰ ਲੰਮੀ ਹੋਏਗੀ, ਲੰਮੇਰੀ ਉਮਰ ਭੁਗਤਿਆਂ ਨਾਲ ਦੀ ਨਾਲ ਤੰਦਰੁਸਤ ਰਹਿਣਗੇ। ਗੁਰੂ ਪਿਆਰੋ, ਜਰਾ ਥੋੜ੍ਹਾ ਜਿਹਾ ਆਪਣੇ ਦਿਮਾਗ 'ਤੇ ਬੋਝ ਪਾਈਏ ਕਿ ਔਰਤ ਨੇ ਹਰ ਸਾਲ ਵਰਤ ਰੱਖ ਕੇ ਸਾਲ ਦਾ ਸਰਟੀਫਿਕੇਟ ਲੈਣਾ ਕਿ ਮੇਰੇ ਪਤੀ ਦੀ ਉਮਰ ਹੁਣ ਲੰਮੀ ਹੋ ਜਾਏਗੀ, ਸਾਲ ਤੇ ਉਹ ਜਿੰਦਾ ਰਹਿਣਾ ਤੇ ਫਿਰ ਸਾਲ ਵਰਤ ਰੱਖੂਗੀ। ਤੇ ਹੁਣ ਵਿਚਾਰਨ ਵਾਲੀ ਗੱਲ ਇਹ ਆ ਕਿ ਔਰਤ ਨੇ ਵਰਤ ਰੱਖ ਕੇ ਆਪਣੇ ਪਤੀ ਦੀ ਉਮਰ ਦੀ ਲੰਮੀ ਆਯੂ ਦੀ ਕਾਮਨਾ ਕਰ ਲਈ, ਉਹਨੂੰ ਯਕੀਨ ਹੋ ਗਿਆ, ਸ਼ੋਰਟੀ ਹੋ ਗਈ ਕਿ ਮੈਂ ਵਰਤ ਰੱਖ ਲਿਆ, ਮੇਰੇ ਪਤੀ ਦੀ ਉਮਰ ਹੁਣ ਲੰਮੀ ਹੋ ਗਈ ਆ। ਤੇ ਪਤਨੀ ਦੀ ਉਮਰ ਲੰਮੀ ਕਰਨ ਵਾਸਤੇ ਵਰਤ ਕਿਹਨੇ ਰੱਖਣਾ ਵਾ? ਉਹ ਫਿਰ ਪਤੀ ਦਾ ਫਰਜ਼ ਬਣ ਜਾਂਦਾ ਵੀ ਉਹ ਹੀ ਵਰਤ ਰੱਖੇ। ਜਦੋਂ ਕਿ ਗੁਰਬਾਣੀ ਵਿੱਚ ਤਾਂ ਔਰਤ ਨੂੰ ਬੜਾ ਵੱਡਾ ਰੁਤਬਾ ਦਿੱਤਾ ਗਿਆ, ਬੜਾ ਮਾਣ ਸਤਿਕਾਰ ਦਿੱਤਾ ਗਿਆ ਗੁਰੂ ਸਾਹਿਬ ਵੱਲੋਂ। ਪਹਿਲੇ ਪਾਤਸ਼ਾਹ ਜੀ ਉਚਾਰਨ ਕਰਦੇ ਨੇ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਮੇਰੇ ਕਹਿਣ ਤੋਂ ਭਾਵ ਹੈਗਾ, ਜੇ ਗੁਰਬਾਣੀ ਦੇ ਅਨੁਸਾਰ ਇਹਨਾਂ ਵਰਤਾਂ ਦੇ ਨਾਲ ਜਾਂ ਕੋਈ ਵੀ ਕਿਸੇ ਪ੍ਰਕਾਰ ਦਾ ਅੰਨ ਤਿਆਗਣ ਦੇ ਨਾਲ ਕਦੀ ਵੀ ਕਿਸੇ ਦੀ ਉਮਰ ਨਹੀਂ ਵੱਧਦੀ। ਜੇ ਇਸ ਤਰ੍ਹਾਂ ਉਮਰ ਵੱਧਦੀ ਹੋਵੇ, ਤੰਦਰੁਸਤੀ ਇਸ ਤਰ੍ਹਾਂ ਮਿਲਦੀ ਹੋਵੇ, ਤੇ ਫੇਰ ਤੇ ਲੋੜ ਹੀ ਨਹੀਂ ਹੋਰ ਦਵਾਈਆਂ ਦੀ ਜਾਂ ਹੋਰ ਡਾਕਟਰਾਂ ਦੀ, ਹੋਰ ਕਾਲਜ ਖੋਲ੍ਹਣ ਦੀ। ਮੈਡੀਕਲ ਕਾਲਜ ਸਾਰੇ ਬੰਦ ਹੋਣੇ ਚਾਹੀਦੇ ਫੇਰ ਤੇ। ਫੇਰ ਤੇ ਅੰਨ ਦਾ ਵਰਤ ਰੱਖੋ, ਅੰਨ ਛੱਡੋ ਤੇ ਪਤੀ ਦੀ ਕੀ, ਜਿਹਦੀ ਮਰਜ਼ੀ ਉਮਰ ਲੰਮੀ ਕਰ ਲਓ। ਗੁਰਬਾਣੀ ਅਨੁਸਾਰ ਸਾਨੂੰ ਅਜਿਹੇ ਵਰਤਾਂ ਤੋਂ ਬੜੀ ਸਖਤੀ ਦੇ ਨਾਲ ਵਰਜਿਆ ਗਿਆ ਵਾ। ਹਾਂ, ਕੋਈ ਵਰਤ ਰੱਖਦਾ ਵਾ, ਕਿਹਨੇ ਵਰਤ ਰੱਖਣਾ ਵਾ, ਕਿਹਨੇ ਨਹੀਂ ਰੱਖਣਾ, ਜਾਂ ਕਿਹੜਾ ਰੱਖ ਰਿਹਾ ਵਾ, ਜਿਹੜਾ ਨਹੀਂ ਰੱਖ ਰਿਹਾ, ਕਿਸੇ ਦਾ ਕੀ ਮੋਟਿਵ ਆ, ਹਰ ਇੱਕ ਦੀ ਆਪਣੀ ਅੰਤਰੀਵ ਅਵਸਥਾ ਵਾ, ਸੋਚ ਵਾ, ਧਾਰਨਾ ਵਾ। ਹਰੇਕ ਨੂੰ ਆਪਣੀ ਸੋਚ ਦੇ ਅਨੁਸਾਰ ਪੂਰਨ ਤੌਰ ਤੇ ਖੁੱਲ੍ਹ ਪ੍ਰਾਪਤ ਆ, ਕੋਈ ਵੀ ਵਰਤ ਰੱਖੇ। ਪਰ ਮੈਂ ਸਿੱਖ ਧਰਮ ਦੀ ਗੱਲ ਕਰ ਰਿਹਾ ਸੀਗਾ ਕਿ ਸਿੱਖ ਧਰਮ ਵਿੱਚ ਕਿਤੇ ਵੀ ਅਜਿਹੇ ਵਰਤਾਂ ਦੀ ਖੁੱਲ੍ਹ ਨਹੀਂ ਹੈ, ਸਗੋਂ ਸਾਨੂੰ ਸਖਤੀ ਨਾਲ ਅਜਿਹੇ ਵਰਤਾਂ ਤੋਂ ਵਰਜਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।